ਅੱਜ ਜੀ ਗੁਰਦਾਸਪੁਰ ਸ਼ਹਿਰ ਦੇ ਵਿੱਚ ਮੇਰੇ ਤੇ ਐਸਐਸਪੀ ਸਾਹਿਬ ਵੱਲੋਂ ਸਾਰੇ ਸਾਡੇ ਸਮੂਹ ਅਫਸਰ ਸਹਾਬਾਨਾਂ ਦੇ ਨਾਲ ਸਾਡੀ ਬੀਐਸਐਫ ਦੇ ਜਵਾਨ ਵੀ ਨਾਲ ਸ਼ਾਮਿਲ ਹੈ 플ੈਗ ਮਾਰਚ ਕਰਿਆ ਜਾ ਰਿਹਾ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਪੂਰੇ ਭਾਰਤ ਦੇ ਵਿੱਚ ਚੋਰ ਜਿਹੜੇ ਆ ਉਹਨਾਂ ਦਾ ਐਲਾਨ ਹੋ ਚੁੱਕਿਆ ਹੈ ਮੋਡਰ ਕੋਡ ਆਫ ਕੰਡਕਟ ਨੂੰ ਜਾਪਤਾ ਜਿਹੜਾ ਲਾਗੂ ਹੋ ਚੁੱਕਿਆ ਹੈ ਸਾਡੇ ਵੱਲੋਂ ਪਿਛਲੇ 2 ਦਿਨਾਂ ਤੋਂ ਲਗਾਤਾਰ ਵਕ ਵਕ ਜਿਹੜੇ ادارے ਨੇ ਜਿਹੜੇ ਕਿ ਇਸਟੋਨ ਦੇ ਵਿੱਚ ਮਹੱਤਵਪੂਰਨ ਭੂਮਿਕਾ ਨੇ ਮੋਣਗੇ ਜਿੰਨੀ ਵੀ ਸਿਆਸੀ ਪਾਰਟੀਆਂ ਉਹਨਾਂ ਨਾਲ ਵੀ ਲਗਾਤਾਰ ਮੀਟਿੰਗਸ ਵੀ ਚੱਲ ਰਹੀਆਂ ਸੀ ਉਹਨਾਂ ਨੂੰ ਅਸੀਂ ਚੋਣ ਜਾਬਤੇ ਬਾਰੇ ਚੰਗੀ ਤਰ੍ਹਾਂ ਜਾਣੂ ਕਰਵਾ ਦਿੱਤਾ ਗਿਆ ਅੱਜ ਦੇ ਇਸ 플ੈਗਮਾਰਕ ਦਾ ਮੰਤਵ ਇਹੀ ਹੈ ਕਿ ਇੱਕ ਤਾਂ ਲੋਕਾਂ ਨੂੰ ਇਹ ਮੈਸੇਜ ਦੇਣਾ ਕਿ ਜਿਹੜਾ ਚੋਣ ਜਾਬਤਾ 6 ਜੂਨ ਤੱਕ ਲੱਗਿਆ ਰਹਿਣਾ ਹੈਗਾ ਉਸ ਦੀ ਚੰਗੀ ਤਰ੍ਹਾਂ ਪਾਲਣਾ ਕਰਨ ਤੇ ਅਜੀਆਂ ਲੋਕਾਂ ਨੂੰ ਵੀ ਇਹ ਮੈਸੇਜ ਦੇਣਾ ਕਿ ਸਾਡੀ ਸਾਰੀ ਫੋਰਸਸ ਸਾਡੇ ਸਾਰੇ ਅਧਿਕਾਰੀगण ਸਾਡੀ ਪੰਜਾਬ ਪੁਲਿਸ ਦੀ ਸਾਰੀ ਟੀਮ ਇਨ੍ਹਾਂ ਚੋਣਾਂ ਨੂੰ ਨਿਰਪੱਖ ਢੰਗ ਨਾਲ ਕਰਵਾਉਣ ਲਈ ਪੂਰੀ ਤਰ੍ਹਾਂ ਤਿਆਰ ਹੈ ਲੋਕਾਂ ਨੂੰ ਕਿਸੇ ਤੋਂ ਵੀ ਡਰਨ ਦੀ ਜਾਂ ਦਬਾਅ ਚਾਣ ਦੀ ਬਿਲਕੁਲ ਵੀ ਜ਼ਰੂਰਤ ਨਹੀਂ ਹੈ ਤੇ ਜਿਹੜੇ ਲੋਕੀ ਕੋਈ ਇਸ ਤਰ੍ਹਾਂ ਸੋਚਦੇ ਹੋਣ ਕਿ ਚੋਣਾਂ ਦੇ ਵਿੱਚ ਕਿਸੇ ਤਰ੍ਹਾਂ ਦੇ ਲੋਕਾਂ ਦੇ ਮਨ 'ਚ ਡਰ ਤੇ ਦੇਸ਼ ਦਾ ਮਾਹੌਲ ਬਣਾ ਸਕਦੇ ਹੈ ਜਾਂ ਕਿਸੇ ਨੂੰ ਕਿਸੇ ਵੀ ਤਰ੍ਹਾਂ ਇਨਫਲੂਐਂਸ ਕਰ ਸਕਦੇ ਨੇ ਉਹਨਾਂ ਨੂੰ ਵੀ ਇੱਕ ਤਰ੍ਹਾਂ ਦਾ ਇੱਕ ਮੈਸੇਜ ਹੈ ਕਿ ਇਸ ਤਰ੍ਹਾਂ ਦੀ ਸੋਚਣ ਦੀ ਵੀ ਬਿਲਕੁਲ ਜ਼ਰੂਰਤ ਨਾ ਕਰਨ ਕਿਉਂਕਿ ਜ਼ਿਲ੍ਹਾ ਪ੍ਰਸ਼ਾਸਨ ਪੰਜਾਬ ਪੁਲਿਸ ਦੇ ਸਹਿਯੋਗ ਨਾਲ ਸਾਡੀ ਬੀਐਸਐਫ ਦੀ ਟੀਮਾਂ ਦੇ ਸਹਿਯੋਗ ਨਾਲ ਪੂਰੀ ਤਰ੍ਹਾਂ ਚੋਣਾਂ ਨੂੰ ਠੰਗ ਨਾਲ ਕਰਾਉਣ ਲਈ ਸੁਚੱਜੇ ਢੰਗ ਨਾਲ ਤਿਆਰ ਹੈ ਸਾਰੇ ਸਬਡਿਵੀਜ਼ਨਸ ਦੇ ਵਿੱਚ ਸਾਡੇ ਜਿੰਨੇ ਵੀ ਐਸਟੀਐਮ ਸਾਹਿਬ ਨੇ ਤੇ ਡੀਐਸਪੀ ਸਾਹਿਬ ਨੇ ਇਸ ਤਰ੍ਹਾਂ ਫਲੈਗ ਮਾਰਚ ਆਲਰੇਡੀ ਕਰ ਚੁੱਕੇ ਨੇ ਅਸੀਂ ਮੈਂ ਤੇ ਐਸਐਸਪੀ ਸਾਹਿਬ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਵਕਫ ਵਕਫ ਥਾਵਾਂ ਤੇ ਜਾ ਕੇ ਆਪਣੀ ਟੀਮਾਂ ਦੀ ਫਿਟਰੇਸ਼ਨ ਦੀ ਉਹ ਪੂਰੀ ਇੱਕ ਰਿਵਿਊ ਕਰਨਗੇ ਤੇ ਉੱਥੇ ਵੀ ਫਲੈਗ ਮਾਰਚਸ ਦੇ ਵਿੱਚ ਸ਼ਾਮਲ ਹੋਣਗੇ ਡੀਸੀ ਗੁਰਦਾਸਪੁਰ ਤੇ ਮੇਰੇ ਵੱਲੋਂ ਪੁਲਿਸ ਕਲਾਈਨ ਤੋਂ ਫਲੈਗ ਮਾਰਚ ਕੱਢਿਆ ਜਾ ਰਿਹਾ ਹੈ ਇਹ ਫਲੈਗ ਮਾਰਚ ਚੋਨਾ ਤੇ ਮੱਧਨ ਨਜ਼ਰ ਪੂਰੇ ਗੁਰਦਾਸਪੁਰ ਸ਼ਹਿਰ ਦੇ ਵਕਫ ਵਕਫ ਥਾਵਾਂ ਤੋਂ ਕੱਢਿਆ ਜਾਊਗਾ ਇਸ ਦੇ ਵਿੱਚ ਬੀਐਸਐਫ ਦੀ ਜੀਡੀਏ ਪਲਟੂਨ ਇਨਵੋਲਡ ਹੈ ਇਹਦੇ ਵਿੱਚ ਐਸਓਜੀ ਜੋ ਪੰਜਾਬ ਪੁਲਿਸ ਹੀ ਹੈ ਤੇ ARP ਦੀ ਟੀਮਾਂ ਤੇ ਥਾਣੇ ਤੋਂ ਵਕਫ ਵਕ ਫੋਰਸਸ ਐਸ ਐਚਓ ਸਾਹਿਬਾਨ ਸਾਰੀ ਜੀਓ ਸਾਹਿਬਾਨ ਦੇ ਰਹੇ ਹੈ ਐਸ ਡੀਐਮ ਸਾਹਿਬਾਨ ਸਾਰੇ ਮੌਜੂਦ ਹਨ ਸਾਡਾ ਮੇਨ ਮੰਤਬ ਜਿਹੜਾ ਹੈਗਾ ਉਹ ਹੈ ਕਿ ਚੋਣ ਪ੍ਰਕਿਰਿਆ ਜਿਹੜੀ ਹੈ ਉਹਨੂੰ ਪੂਰੀ ਨਿਰਪੱਖਤਾ ਨਾਲ ਤੇ ਪੂਰੇ ਵਿਸ਼ਵਾਸ ਨਾਲ ਕਰਵਾਇਆ ਜਾਏ ਲੋਕਾਂ ਦੇ ਵਿੱਚ ਇਹ ਜਾਗਰੂਕਤਾ ਫੈਲਾਣੀ ਕਿ ਚੋਣ ਵਿਵਸਥਾ ਜਿਹੜੀ ਹੈ ਉਹ ਇੱਕਦਮ ਨਿਰਪੱਖ ਤੇ ਬਿਨਾਂ ਕਿਸੇ ਪੱਖਪਾਤ ਤੋਂ ਕਰਵਾਈ ਜਾ ਰਹੀ ਹੈ ਔਰ ਕਿਸੇ ਵੀ ਤਰ੍ਹਾਂ ਕੇ ਦਾ ਕੋਈ ਅਸਮਾਜਿਕ ਤੱਤ ਹੈ ਉਹਨੂੰ ਰੋਕਿਆ ਜਾਊਗਾ ਤੇ ਥੋਨ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਸ਼ਰਾਰਤ ਨੂੰ ਨਹੀਂ ਹੋਣ ਦਿੱਤਾ ਜਾਏਗਾ ਇਹ ਲਾਈਟਮਾਰ ਜਿਹੜਾ ਹੈ ਕੰਫੀਡੈਂਸ ਬਿਲਡਿੰਗ ਮੈਜਰ ਹੈ ਜੋ ਅਸੀਂ ਨਾਸਿਰ ਗੁਰਦਾਸਪੁਰ ਦੇ ਵਿੱਚ ਕਰਾਂਗੇ ਤੇ ਬਾਕੀ ਗੁਰਦਾਸਪੁਰ ਦੇ ਬਾਕੀ ਜਿਹੜੇ ਏਰੀਆ ਹੈ ਉੱਥੇ ਨਹੀਂ ਬਰਾਬਰ ਕਰ 300 ਤੋਂ ਵੱਧ ਸਾਡੀ ਫੋਰਸ ਹੈ 50 ਤੋਂ ਵੱਧ ਗੱਡੀਆਂ ਹੈਗੀ ਇੱਥੇ ਔਰ ਅਫਸਰ ਕਾਫੀ سارے ਜ਼ਿਲ੍ਹੇ ਦੇ سارے ਜਿਹੜੇ ਅਧਿਕਾਰੀ ਉਹ ਸਾਰੇ ਮੌਜੂਦ ਹਨ ਇੱਥੇ ਉਪਲਬਧੀ ਜਿਹੜੀ ਆ ਉਹ ਹੋ ਰਹੀ ਹੈ ਕਿਉਂਕਿ ਪੁਲਿਸ ਹੁਣ ਲਗਾਤਾਰ ਇਲੈਕਸ਼ਨ ਮੋਡ ਦੇ ਵਿੱਚ ਹੈਗੀ ਉਹ ਸਾਰੇ ਡਿਸਟ੍ਰਿਕਟ ਦੇ ਐਂਟਰੀ ਪੁਆਇੰਟ ਜਿਹੜੇ ਉੱਤੇ ਨਾਕੇ ਬੰਦੇ ਕੀਤੇ ਗਏ ਆ ਤੇ ਪੈਟਰੋਲੀਮ ਪਾਰਟੀਆਂ ਲਾਈ ਗਈਆਂ ਹਨ ਜਿਹੜੀ ਰਿਕਵਰੀ ਹੈ ਉਹ ਬਾਰਡਰ ਤੋਂ ਹੋਈ ਸੀ ਉਹ ਵੀ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਪੈਰਾਮਿਲਟਰੀ ਫੋਰਸ ਦੀਆਂ ਕਿੰਨੀਆਂ ਟੀਮਾਂ ਲਗਾਈਆਂ ਗਈਆਂ ਹਨ ਜੀ ਜਿਹੜੀ ਸੈਂਟਰਲ ਆਰਮਡ ਪੁਲਿਸ ਫੋਰਸਸ ਹੈ ਉਹ ਹੁਣ ਆਣੀ ਸ਼ੁਰੂ ਹੋ ਰਹੀ ਹੈ ਕਿਉਂਕਿ ਚੋਣ ਦਾ ਜਿਹੜਾ ਐਲਾਨ ਸੀਗਾ ਹੁਣੀ ਹੋਇਆ 16 ਸਤਬਰ ਸੋ ਫਿਲਹਾਲ ਸਾਡੇ ਕੋਲ ਪ੍ਰੀਪਰੇਟਰੀ ਤਿਆਰੀਆਂ ਦੇ ਲਈ ਜਿਹੜੀ ਇੱਕ ਐਡਵਾਂਸ ਪ੍ਰੇਪਰੇਸ਼ਨ ਦੇ ਲਈ ਬੀਐਸਐਫ ਦੀ ਪਲਟੂਨਸ ਆਈਆਂ ਹੁਣ ਕੱਲ ਪਰਸੋ ਸਾਡੇ ਕੋਲ ਹੋਰ ਵੀ ਪਲਟੂਨਾਂ ਆ ਰਹੀਆਂ ਸੋ ਇਹ ਇਟ ਇਜ਼ ਪਾਰਟ ਆਫ ਇਲੈਕਸ਼ਨ ਡਿਊਟੀ ਓਨਲੀ ਉਹ ਐਸੀ ਕਰ ਰਹੇ ਆ ਨਨ ਇਡਿਟੀ ਰਿਕੁਆਇਰਮੈਂਟ ਕੀਤੀ ਜਾ ਰਹੀ ਹੈ ਲਾਅ ਐਂਡ ਆਰਡਰ ਦੇ ਚੀਜ਼ ਦੇ ਵਿੱਚ ਜੀ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਲੋਕਾਂ ਨੂੰ ਇਹੀ ਮੈਸੇਜ ਹੈ ਕਿ ਇਹ ਤੁਹਾਡਾ ਸੰਵਿਧਾਨਿਕ ਹੱਕ ਹੈ ਇਹਦਾ ਬੜਾ ਹੀ ਵੱੜ ਚੜ ਕੇ ਇਹਦੇ ਵਿੱਚ ਪਾਰਟਿਸਿਪੇਟ ਕਰੋ ਇਹ ਛੁੱਟੀ ਦਾ ਦਿਨ ਨਹੀਂ ਹੈ ਜਿੱਦਾਂ ਕਿ ਅਸੀਂ ਮੰਨਦੇ ਆ ਕਿ ਛੁੱਟੀ ਦਾ ਦਿਨ ਅਸੀਂ ਜਾਟੇ ਵਿੱਚ ਰਹੀ ਜਿੱਦਾਂ ਕਿ ਆਪਣੇ ਇਲੈਕਸ਼ਨ ਕਮਿਸ਼ਨ ਨੇ ਵੀ ਇਹ ਚੀਜ਼ ਦੱਸੀ ਹੈ ਕਿ ਤੁਸੀਂ ਵੱਧ ਤੋਂ ਵੱਧ ਇਹਦੇ ਵਿੱਚ ਪਾਰਟਿਸਿਪੇਟ ਕਰੋ ਅਸੀਂ ਇਨਸ਼ੋਰ ਕਰਾਂਗੇ ਕਿ ਇੱਕ ਵਾਇਲੈਂਸ ਫਰੀ ਇੱਕ ਟੈਂਪਰਿੰਗ ਫ੍ਰੀ ਔਰ ਹਰ ਹਰ ਤਰੀਕੇ ਤੋਂ ਇੱਕ ਨਿਰਪੱਖ ਚੋਣ